ਤੂੰ ਟਿਕਟ ਦੇ ਮੇਰੀ ਤੂੰ ਲਿਖ ਮੇਰਾ ਰਿਪੋਰਟ ਲਿਖ ਆਧਾਰ ਕਾਰਡ ਦੀ ਟਿਕਟ ਦੇ ਟਿਕਟ ਦੇ ਆਧਾਰ ਕਾਰਡ ਦੀ ਮੈਂ ਗਰੀਬ ਜਨਾਨੀ ਆ
ਫਿਰ ਦੱਸਿਆ ਨਾ ਫਿਰ ਜਿੰਨਾ ਮਰਜ਼ੀ ਰੌਲਾ ਪਾ ਲਾ ਬੇਬੇ
ਪਾਲਾ ਪਾਲਾ ਤੂੰ ਰੋਣਾ ਪਾਲਾ ਤੈਨੂੰ ਪਤਾ ਨਹੀਂ ਹੈਗਾ ਮੈਂ ਆਧਾਰ ਕਾਰਡ ਦੀ ਟਿਕਟ ਦੇ ਮੇਰੀ ਮੈਂ ਆਧਾਰ ਕਾਰਡ ਦੇ ਮੇਰਾ
ਉਹਨੇ ਤੇ ਹੁਣ ਬੋਲ ਤੂੰ ਕੀ ਕਹਿੰਦੀ ਹੈ? ਕਰ ਆਧਾਰ ਕਾਰਡ ਤੇਰੇ ਕੋਲੇ ਆ ਨਾ ਪੈਸੇ ਕਿਹਨੇ ਦਿੱਤੇ ਪਹਿਲਾਂ ਪੈਸੇ ਕਿਹਨੇ ਦਿੱਤੇ ਪਹਿਲਾਂ ਮੈਂ ਉਹਨਾਂ ਕੋਲੋਂ ਮੰਗਵਾਏ ਫਿਰ ਤੂੰ ਮਾਤਾ ਦਿੱਤੇ ਨਾ 20 ਰੁਪਏ ਟਿਕਟ ਕਟਾਈ ਟਿਕਟ ਲਈ ਦੀ ਨਾ ਤੇਰੇ ਕੋਲ ਹੈਗੀ ਆ
ਹਾਂ ਕੀ ਪੈਸੇ ਮੈਨੂੰ ਪਤਾ ਨਹੀਂ ਹੈਗਾ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਆਧਾਰ ਕਾਰਡ ਦੀ ਟਿਕਟ ਦੇ
ਮਾਤਾ ਜਿੰਨਾ ਮਰਜ਼ੀ ਰੌਲਾ ਪਾ ਲਾ ਤੂੰ
ਆਧਾਰ ਕਾਰਡ ਦੀ ਦੀ ਟਿਕਟ ਦੇ ਮੈਂ ਟਿਕਟ ਦੇ ਬਗੈਰ ਚੱਲ ਚੱਲ ਭਗਵੰਤ ਮਾਨ ਤੱਕ ਜਾਊਂਗੀ ਟਿਕਟ ਲੈ ਹਾਂ ਪੱਕੀ ਨਾ ਜਾਣ ਲਈ ਮੈਨੂੰ ਤੂੰ ਕੁੱਤੀ ਦੀ ਬੁੜੀ ਨਾ ਜਾਣ ਲਈ ਹਾਂ ਇੰਨੇ ਘੰਟੇ ਦਾ ਮੈਨੂੰ ਆਧਾਰ ਕਾਰਡ ਲੈ ਕੇ ਖੜੀ ਨੂੰ ਹੋ ਮੈਂ ਆਧਾਰ ਕਾਰਡ ਦੇ ਮੇਰਾ
ਜਾ ਜਾ ਤੇ ਹੁਣ ਬੋਲ ਤੂੰ ਕੀ ਕਹਿੰਦੀ ਹੈ? ਕਰ ਆਧਾਰ ਕਾਰਡ ਤੇਰੇ ਕੋਲੇ ਆ ਨਾ ਪੈਸੇ ਕਿਹਨੇ ਦਿੱਤੇ ਪਹਿਲਾਂ ਪੈਸੇ ਕਿਹਨੇ ਦਿੱਤੇ ਪਹਿਲਾਂ ਮੈਂ ਉਹਨਾਂ ਕੋਲੋਂ ਮੰਗਵਾਏ ਫਿਰ ਤੂੰ ਮਾਤਾ ਦਿੱਤੇ ਨਾ 20 ਰੁਪਏ ਟਿਕਟ ਕਟਾਈ ਟਿਕਟ ਲਈ ਦੀ ਨਾ ਤੇਰੇ ਕੋਲ ਹੈਗੀ ਆ
ਹਾਂ ਕੀ ਪੈਸੇ ਮੈਨੂੰ ਪਤਾ ਨਹੀਂ ਹੈਗਾ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਆਧਾਰ ਕਾਰਡ ਦੀ ਟਿਕਟ ਦੇ
ਮਾਤਾ ਜਿੰਨਾ ਮਰਜ਼ੀ ਰੌਲਾ ਪਾ ਲਾ ਤੂੰ ਬੜਾ ਕੱਲੀ ਕੱਲੀ ਸਵਾਰੀ ਗਵਾਹ ਵਾ ਵੀ ਦੱਸੋ ਬਾਈ ਭਾਈ ਤੁਸੀਂ ਦੱਸਣ ਨੇ ਦਿੱਤੇ ਨਾ ਪਹਿਲਾਂ ਮਾਤਾ ਨੇ ਪੈਸੇ
ਆਧਾਰ ਕਾਰਡ ਦੀ ਟਿਕਟ ਦੇ ਤੂੰ ਪਾ ਲੈ ਜਿੰਨਾ ਮਰਜ਼ੀ ਜਦ ਸਾਰੇ ਦੇ ਆਧਾਰ ਕਾਰਡ
ਪਹਿਲਾਂ ਪੈਸੇ ਦਿੱਤੇ ਮਾਤਾ ਨੇ ਫਿਰ ਆਧਾਰ ਕਾਰਡ ਦਿੱਤਾ।
ਫਿਰ ਦਿੱਤੇ ਨਾ ਫਿਰ ਜਿੰਨਾ ਮਰਜ਼ੀ ਰੌਲਾ ਪਾ ਲਾ ਬੇਬੇ
ਪਾਲਾ ਪਾਲਾ ਤੂੰ ਰੋਲਾ ਪਾਲਾ ਤੈਨੂੰ ਪਤਾ ਨਹੀਂ ਹੈਗਾ ਮੈਂ ਆਧਾਰ ਕਾਰਡ ਦੀ ਟਿਕਟ ਦੇ ਮੇਰੀ ਤੂੰ ਟਿਕਟ ਦੇ ਮੇਰੀ ਤੂੰ ਲਿਖ ਮੇਰਾ ਰਿਪੋਰਟ ਲਿਖ ਆਧਾਰ ਕਾਰਡ ਦੀ ਟਿਕਟ ਦੇ ਟਿਕਟ ਦੇ ਆਧਾਰ ਕਾਰਡ ਦੀ ਮੈਂ ਗਰੀਬ ਜਨਾਨੀ ਆ ਆਧਾਰ ਕਾਰਡ ਦੀ ਟਿਕਟ ਦੇ ਮੈਂ ਟਿਕਟ ਦੇ ਬਗੈਰ ਚੱਲ ਚੱਲ ਭਗਵੰਤ ਮਾਨ ਤੱਕ ਜਾਊਂਗੀ ਟਿਕਟ ਲੈ ਹਾਂ ਪੱਕੀ ਨਾ ਜਾਣ ਲਈ ਮੈਨੂੰ ਤੂੰ ਕੁੱਤੀ ਦੀ ਬੁੜੀ ਨਾ ਜਾਣ ਲਈ ਹਾਂ ਇੰਨੇ ਘੰਟੇ ਦਾ ਮੈਨੂੰ ਆਧਾਰ ਕਾਰਡ ਲੈ ਕੇ ਖੜੀ ਨੂੰ ਹੋ ਮੈਂ ਆਧਾਰ ਕਾਰਡ ਦੇ ਮੇਰਾ
ਉਹਨੇ ਜਾ ਜਾ ਤੇ ਹੁਣ ਬੋਲ ਤੂੰ ਕੀ ਕਹਿੰਦੀ ਹੈ? ਕਰ ਆਧਾਰ ਕਾਰਡ ਤੇਰੇ ਕੋਲੇ ਆ ਨਾ ਪੈਸੇ ਕਿਹਨੇ ਦਿੱਤੇ ਪਹਿਲਾਂ ਪੈਸੇ ਕਿਹਨੇ ਦਿੱਤੇ ਪਹਿਲਾਂ ਮੈਂ ਉਹਨਾਂ ਕੋਲੋਂ ਮੰਗਵਾਏ ਫਿਰ ਤੂੰ ਮਾਤਾ ਦਿੱਤੇ ਨਾ 20 ਰੁਪਏ ਟਿਕਟ ਕਟਾਈ ਟਿਕਟ ਲਈ ਦੀ ਨਾ ਤੇਰੇ ਕੋਲ ਹੈਗੀ ਆ
ਹਾਂ ਕੀ ਪੈਸੇ ਮੈਨੂੰ ਮੈਨੂੰ ਪਤਾ ਨਹੀਂ ਹੈਗਾ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਆਧਾਰ ਕਾਰਡ ਦੀ ਟਿਕਟ ਦੇ
ਮਾਤਾ ਜਿੰਨਾ ਮਰਜ਼ੀ ਰੌਲਾ ਪਾ ਲਾ ਤੂੰ ਬੜਾ ਕੱਲੀ ਕੱਲੀ ਸਵਾਰੀ ਗਵਾਹ ਵਾ ਵੀ ਦੱਸੋ ਬਾਈ ਭਾਈ ਤੁਸੀਂ ਦੱਸਣ ਨੇ ਦਿੱਤੇ ਨਾ ਪਹਿਲਾਂ ਮਾਤਾ ਨੇ ਪੈਸੇ
ਆਧਾਰ ਕਾਰਡ ਦੀ ਟਿਕਟ ਦੇ ਤੂੰ ਪਾ ਲੈ ਜਿੰਨਾ ਮਰਜ਼ੀ ਜਦ ਸਾਰੇ ਦੇ ਆਧਾਰ ਕਾਰਡ
ਪਹਿਲਾਂ ਪੈਸੇ ਦਿੱਤੇ ਮਾਤਾ ਨੇ ਫਿਰ ਆਧਾਰ ਕਾਰਡ ਦਿੱਤਾ।
ਫਿਰ ਦਿੱਤੇ ਨਾ ਫਿਰ ਜਿੰਨਾ ਮਰਜ਼ੀ ਰੌਲਾ ਪਾ ਲਾ ਬੇਬੇ
ਪਾਲਾ ਪਾਲਾ ਤੂੰ ਰੋਣਾ ਪਾਲਾ ਤੈਨੂੰ ਪਤਾ ਨਹੀਂ ਹੈਗਾ ਮੈਂ ਆਧਾਰ ਕਾਰਡ ਦੀ ਟਿਕਟ ਦੇ ਮੇਰੀ ਤੂੰ ਟਿਕਟ ਦੇ ਮੇਰੀ ਤੂੰ ਲਿਖ ਮੇਰਾ ਰਿਪੋਰਟ ਲਿਖ ਆਧਾਰ ਕਾਰਡ ਦੀ ਟਿਕਟ ਦੇ ਟਿਕਟ ਦੇ ਆਧਾਰ ਕਾਰਡ ਦੀ ਮੈਂ ਗਰੀਬ ਜਨਾਨੀ ਆ ਆਧਾਰ ਕਾਰਡ ਦੀ ਟਿਕਟ ਦੇ ਮੈਂ ਟਿਕਟ ਦੇ ਬਗੈਰ ਚੱਲ ਚੱਲ ਭਗਵੰਤ ਮਾਨ ਤੱਕ ਜਾਊਂਗੀ ਟਿਕਟ ਲੈ ਹਾਂ ਪੱਕੀ ਨਾ ਜਾਣ ਲਈ ਮੈਨੂੰ ਤੂੰ ਕੁੱਤੀ ਦੀ ਬੁੜੀ ਨਾ ਜਾਣ ਲਈ ਹਾਂ ਇੰਨੇ ਘੰਟੇ ਦਾ ਮੈਨੂੰ ਆਧਾਰ ਕਾਰਡ ਲੈ ਕੇ ਖੜੀ ਨੂੰ ਹੋ ਮੈਂ ਆਧਾਰ ਕਾਰਡ ਦੇ ਮੇਰਾ
ਉਹਨੇ ਜਾ ਜਾ ਤੇ ਹੁਣ ਬੋਲ ਤੂੰ ਕੀ ਕਹਿੰਦੀ ਹੈ? ਕਰ ਆਧਾਰ ਕਾਰਡ ਤੇਰੇ ਕੋਲੇ ਆ ਨਾ ਪੈਸੇ ਕਿਹਨੇ ਦਿੱਤੇ ਪਹਿਲਾਂ ਪੈਸੇ ਕਿਹਨੇ ਦਿੱਤੇ ਪਹਿਲਾਂ ਮੈਂ ਉਹਨਾਂ ਕੋਲੋਂ ਮੰਗਵਾਏ ਫਿਰ ਤੂੰ ਮਾਤਾ ਦਿੱਤੇ ਨਾ 20 ਰੁਪਏ ਟਿਕਟ ਕਟਾਈ ਟਿਕਟ ਲਈ ਦੀ ਨਾ ਤੇਰੇ ਕੋਲ ਹੈਗੀ ਆ
ਹਾਂ ਕੀ ਪੈਸੇ ਮੈਨੂੰ ਮੈਨੂੰ ਪਤਾ ਨਹੀਂ ਹੈਗਾ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਟਿਕਟ ਲੈ ਲਈ ਮੈਂ ਆਧਾਰ ਕਾਰਡ ਦੀ
ਮਾਤਾ ਜਿੰਨਾ ਮਰਜ਼ੀ ਰੌਲਾ ਪਾ ਲਾ ਤੂੰ।
ਆਧਾਰ ਕਾਰਡ ਦੀ ਟਿਕਟ ਦੇ ਤੂੰ ਪਾ ਲੈ ਜਿੰਨਾ ਮਰਜ਼ੀ ਜਦ ਸਾਡੇ ਤੇ ਆਧਾਰ ਕਾਰਡ
ਮੈਂ ਕੱਲੀ ਕੱਲੀ ਸਵਾਰੀ ਗਵਾਹ ਵਾ ਵੀ ਦੱਸੋ ਬਾਈ। ਭਾਈ ਤੁਸੀਂ ਦੱਸਣ ਨਾ ਦਿੱਤੇ ਨਾ ਪਹਿਲਾਂ ਮਾਤਾ ਨੇ ਪੈਸੇ।
ਪਹਿਲਾਂ ਪੈਸੇ ਦਿੱਤੇ ਮਾਤਾ ਨੇ, ਫਿਰ ਆਧਾਰ ਕਾਰਡ ਦਿੱਤਾ।
ਫਿਰ ਦਿੱਤੇ ਨਾ, ਫਿਰ ਜਿੰਨਾ ਮਰਜ਼ੀ ਰੌਲਾ ਪਾ ਲਾ ਬੇਬੇ।
ਪਾਲਾ ਪਾਲਾ ਤੂੰ ਰੌਲਾ ਪਾਲਾ, ਤੈਨੂੰ ਪਤਾ ਨਹੀਂ ਹੈਗਾ ਮੈਂ ਆਧਾਰ ਕਾਰਡ ਦੀ ਟਿਕਟ ਦੇ ਮੇਰੀ ਤੂੰ ਟਿਕਟ ਦੇ ਮੇਰੀ, ਤੂੰ ਲਿਖ ਮੇਰਾ ਰਿਪੋਰਟ ਲਿਖ ਆਧਾਰ ਕਾਰਡ ਦੀ ਟਿਕਟ ਦੇ, ਟਿਕਟ ਦੇ ਆਧਾਰ ਕਾਰਡ ਦੀ।
ਆਉਨੇ ਖੜ
ਮੈਂ ਗਰੀਬ ਜਨਾਨੀ ਆ, ਆਧਾਰ ਕਾਰਡ ਦੀ ਟਿਕਟ ਦੇ ਮੇਰੀ ਟਿਕਟ ਦੇ ਬਗੈਰ ਚੱਲ ਚੱਲ, ਭਗਵੰਤ ਮਾਨ ਤੱਕ ਜਾਊਂਗੀ ਟਿਕਟ ਲੈ ਕੇ।
ਜਾ ਜਾ ਜਾ।
ਹਾਂ ਔਖੀ ਨਾ ਜਾਣ ਲਈ ਮੈਨੂੰ ਤੂੰ ਕੁੱਤੀ ਦੀ ਬੁੜੀ ਨਾ ਜਾਣ ਲਈ ਹਾਂ ਇੰਨੇ ਘੰਟੇ ਦਾ ਮੈਨੂੰ ਆਧਾਰ ਕਾਰਡ ਲੈ ਕੇ ਖੜਾ।